ਤਾਂ ਦੋਸਤੋ, ਜੇ ਲੋਹੜੀ ਦੇ ਪਿਛੋਕੜ 'ਤੇ ਨਜ਼ਰ ਮਾਰੀਏ ਤਾਂ ਜਿਹੜੇ ਵੀ ਖੋਜਕਾਰ ਨੇ ਜਾਂ ਇਤਿਹਾਸਕਾਰ ਨੇ, ਉਹਨਾਂ ਨੇ ਇਹਨੂੰ ਕਈ ਪੱਖਾਂ ਨਾਲ ਜੋੜਿਆ ਹੈ। ਕੁਛ ਕੁ ਇਹ ਤੱਥ ਦਿੰਦੇ ਨੇ ਕਿ ਇਹਦਾ ਸੰਬੰਧ ਸੂਰਜ ਦੀ ਪੂਜਾ ਨਾਲ ਹੈ, ਇਹਦਾ ਸੰਬੰਧ ਸਰਦੀ ਦੇ ਖਤਮ ਹੋਣ ਨਾਲ ਹੈ, ਇਹਦਾ ਸੰਬੰਧ ਹਰਨਾਕਸ਼ ਦੀ ਭੈਣ ਹੋਲਕਾ ਨਾਲ ਵੀ ਜੋੜਿਆ ਜਾਂਦਾ ਹੈ ਤੇ ਕੁਝ ਲੋਕ ਦੱਸਦੇ ਕਿ ਇਸ ਦਾ ਸੰਬੰਧ ਤਿਲ ਲੋਹੜੀ ਤੋਂ ਇਹ ਬਣਿਆ ਹੈ। ਕੁਛ ਕਬੀਰ ਸਾਹਿਬ ਦੀ ਪਤਨੀ ਲੋਈ ਨਾਲ ਇਹਦਾ ਨਾਮ ਦਾ ਸੰਬੰਧ ਜੋੜਦੇ ਹੈ ਤੇ ਇਸ ਤਰ੍ਹਾਂ ਸਾਡੇ ਮਹਾਨ ਨਾਇਕ ਦੁੱਲਾ ਭੱਟੀ ਦੀ ਕਹਾਣੀ ਨਾਲ ਵੀ ਇਹ ਜੁੜਦਾ ਹੈ। ਕਿਤੇ ਵੀ ਜ਼ਿਕਰ ਆਉਂਦਾ ਹੈ ਕਿ ਜਿਵੇਂ ਸਾਡੇ ਬਹੁਤ ਸਾਰੇ ਤਿਉਹਾਰ ਜਿਹੜੇ ਆ ਉਹ ਫਸਲ ਦੇ ਪੱਕਣ ਨਾਲ ਸੰਬੰਧ ਰੱਖਦੇ ਆ ਤੇ ਇਸ ਦਾ ਸੰਬੰਧ ਵੀ ਫਸਲ ਦੇ ਪੱਕਣ ਨਾਲ ਹੈ। ਪਰ ਜਿਵੇਂ ਅਸੀਂ ਹੁਣ ਵੇਖੀਏ, ਸਾਡੇ ਕੋਲੇ ਕਣਕ ਝੋਨੇ ਦੀ ਫਸਲ ਹੈ, ਤਾਂ ਉਸ ਹਿਸਾਬ ਨਾਲ ਲੱਗਦਾ ਨਹੀਂ ਕੋਈ ਫਸਲ ਦੇ ਪੱਕਣ ਨਾਲ ਇਹਦਾ ਸੰਬੰਧ ਬਣਦਾ ਹੈ। ਔਰ ਵੱਡੀ ਗੱਲ ਇਹ ਹੈ ਕਿ ਇਸ ਦਾ ਇਸ ਨੂੰ ਮਨਾਇਆ ਪੰਜਾਬ ਦੇ ਵਿੱਚ ਜਾਂਦਾ ਹੈ, ਪੁਰਾਤਨ ਪੰਜਾਬ ਦੇ ਵਿੱਚ ਜਾਂਦਾ ਹੈ। ਤਾਂ ਫਸਲ ਦੇ ਵਿੱਚ ਨਜ਼ਰ ਮਾਰੀਏ ਤਾਂ ਇੱਕ ਤਾਂ ਗੰਨੇ ਦੀ ਫਸਲ ਬਿਲਕੁਲ ਇੱਥੇ ਆ ਕੇ ਪੱਕਦੀ ਹੈ ਤੇ ਦੂਸਰੀ ਗੱਲ ਗੰਨੇ ਨਾਲ ਇਹ ਜੁੜਦਾ ਵੀ ਹੈ, ਕਿਉਂਕਿ ਲੋਹੜੀ ਉੱਤੇ ਗੰਨੇ ਵਾਰ ਕੇ ਵੀ ਚੂਪੇ ਜਾਂਦੇ ਹੈ ਤੇ ਲੋਹੜੀ ਵਾਲੇ ਦਿਨ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਗੰਨੇ ਦੇ ਰੋਹ ਦੀ ਖੀਰ ਬਣਾਈ ਜਾਂਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਪੋਹ ਰਿੱਧੀ ਮਾਘ ਖਾਧੀ। ਇਸ ਤਰੀਕੇ ਨਾਲ ਹੀ ਜਿਹੜਾ ਗੰਨੇ ਤੋਂ ਗੁੜ ਬਣਦਾ ਹੈ ਤੇ ਪਹਿਲਾਂ ਲੋਹੜੀ ਉੱਤੇ ਗੁੜ ਵੰਡਿਆ ਜਾਂਦਾ ਸੀ। ਅਗਲੀਆਂ ਜਿਹੜੀਆਂ ਦੋ ਫਸਲਾਂ ਹੈ, ਤਿਲ ਤੇ ਮੂੰਗਫਲੀ, ਇਹ ਵੀ ਜੇ ਆਪਾਂ ਉਸ ਸਮੇਂ ਦੇ ਵਿੱਚ ਨਜ਼ਰ ਮਾਰੀਏ ਜਦੋਂ ਸਿਰਫ ਬਰਸਾਤ ਦੇ ਉੱਤੇ ਖੇਤੀ ਨਿਰਭਰ ਕਰਦੀ ਸੀ, ਤਾਂ ਇਹ ਜੁਲਾਈ ਮਹੀਨੇ ਤੋਂ ਬਾਅਦ, ਸਾਉਣ ਮਹੀਨੇ ਦੇ ਬਾਅਦ ਜਿਹੜੀ ਗਿੱਲ ਦੱਬ ਕੇ ਉਸ ਤੋਂ ਬਾਅਦ ਹੀ ਫਸਲਾਂ ਦੀ ਬਿਜਾਈ ਕੀਤੀ ਜਾਂਦੀ ਸੀ, ਤਾਂ ਇਹ ਵੀ ਉਸ ਹਿਸਾਬ ਨਾਲ ਇੱਥੇ ਆ ਕੇ ਪੱਕਦੀਆਂ ਸੀ। ਸੋ ਇਹਨਾਂ ਦਾ ਵਿਸ਼ੇਸ਼ ਮਹੱਤਵ ਹੈ। ਲੋਹੜੀ ਦੇ ਵਿੱਚ ਮੂੰਗਫਲੀ ਖਾਧੀ ਜਾਂਦੀ ਹੈ, ਤਿਲਾਂ ਦੀ ਵਰਤੋਂ ਕੀਤੀ ਜਾਂਦੀ ਹੈ ਔਰ ਦੂਜੇ ਪਾਸੇ ਵੇਖੋ ਗੁੜ ਤੇ ਤਿਲ ਦੋਵੇਂ ਜੋੜ ਕੇ ਉਹਨਾਂ ਦੀ ਰਿਉੜੀ ਉਹਦੀ ਵਰਤੋਂ ਕੀਤੀ ਜਾਂਦੀ ਹੈ। ਇਸ ਕਰਕੇ ਇਹ ਠੀਕ ਹੈ, ਬਾਕੀ ਜਿਹੜੇ ਪੱਖ ਹੈਗੇ ਹੈ, ਦੁੱਲਾ ਭੱਟੀ ਸਾਡਾ ਨਾਇਕ ਹੈ, ਬਾਅਦ ਦੇ ਵਿੱਚ ਉਹਦੀ ਕਹਾਣੀ ਇਹਦੇ ਨਾਲ ਆ ਕੇ ਜੁੜਦੀ ਹੈ, ਪਰ ਸਹੀ ਅਰਥਾਂ ਵਿੱਚ ਇਹ ਸਾਡਾ ਜਿਹੜਾ ਸੱਭਿਆਚਾਰਕ ਤਿਉਹਾਰ ਹੈ, ਸਾਡੀ ਪੰਜਾਬ ਦੀ ਪਰੰਪਰਾ ਦੇ ਨਾਲ, ਪੰਜਾਬ ਦੀ ਖੇਤੀ ਨਾਲ ਜੁੜਿਆ ਹੋਇਆ ਤਿਉਹਾਰ ਹੈ। ਉਸ ਤੋਂ ਬਾਅਦ ਭਾਵੇਂ ਇਹਨੂੰ ਕੁਛ ਕੁ ਲੋਕਾਂ ਨੇ ਵੰਡੀਆਂ ਪਾ ਦਿੱਤੀਆਂ, ਕਿਸੇ ਨੇ ਧਰਮ ਨਾਲ ਜੋੜਤਾ ਤੇ ਕਿਸੇ ਨੇ ਕਿਸੇ ਖਿੱਤੇ ਨਾਲ ਜੋੜਤਾ, ਤੇ ਸਮੁੱਚੇ ਪੰਜਾਬ ਦਾ ਜਿਹੜਾ ਤਿਉਹਾਰ ਹੈ।
ਜੇਕਰ ਇਹਦਾ ਸਿੱਧਾ ਸੰਬੰਧ ਦੁੱਲੇ ਭੱਟੀ ਨਾਲ ਹੁੰਦਾ, ਉੱਥੋਂ ਇਹਦੀ ਉਤਪਤੀ ਹੁੰਦੀ, ਤਾਂ ਇਹ ਲਹਿੰਦੇ ਪੰਜਾਬ ਦੇ ਵਿੱਚ ਵੀ ਮਨਾਇਆ ਜਾਂਦਾ, ਪਰ ਅੱਜ ਕੱਲ੍ਹ ਲਹਿੰਦੇ ਪੰਜਾਬ ਦੇ ਵਿੱਚ ਇਹ ਨਹੀਂ ਮਨਾਇਆ ਜਾਂਦਾ। ਜਦੋਂ ਕਿ ਦੁੱਲਾ ਭੱਟੀ ਦਾ ਪਿੰਡ ਪੱਟੀ ਸੰਦਲਵਾਰ, ਉਹਦਾ ਸੰਬੰਧ ਲਹਿੰਦੇ ਪੰਜਾਬ ਦੇ ਨਾਲ ਹੈ। ਪਰ ਲਹਿੰਦੇ ਪੰਜਾਬ ਦੇ ਦੋਸਤਾਂ ਤੋਂ ਪਤਾ ਲੱਗਦਾ ਹੈ ਕਿ ਉੱਥੇ ਬਹੁਤ ਸਾਰੀਆਂ ਕੋਸ਼ਿਸ਼ਾਂ ਹੋ ਰਹੀਆਂ ਅਤੇ ਉਹ ਲੋਹੜੀ ਦੇ ਤਿਉਹਾਰ ਨੂੰ ਮਨਾਉਂਦੇ ਹੈ। ਅਗਲਾ ਪੱਖ ਇਹ ਆਉਂਦਾ ਹੈ ਕਿ ਲੋਹੜੀ ਦੇ ਤਿਉਹਾਰ 'ਤੇ ਮੁੰਡਿਆਂ ਦੀ ਲੋਹੜੀ ਹੀ ਕਿਉਂ ਵੰਡੀ ਜਾਂਦੀ ਹੈ? ਉਹ ਵੀ ਅਸੀਂ ਵੇਖੀਏ, ਜੇ ਪੰਜਾਬ ਦੇ ਪਿਛੋਕੜ ਦੇ ਵਿੱਚ ਜਾਈਏ, ਇੱਕ ਤਾਂ ਇੱਥੇ ਸਖਤ ਮਿਹਨਤ ਕਰਨੀ ਪੈਂਦੀ ਸੀ, ਖੇਤੀ ਦਾ ਕੰਮ ਬਹੁਤ ਜ਼ਿਆਦਾ ਸੀ ਅਤੇ ਖੇਤੀ ਦੇ ਵਿੱਚ ਮਰਦਾਂ ਦੀ ਲੋੜ ਸੀ। ਦੂਸਰੇ ਪਾਸੇ ਉਸ ਤੋਂ ਵੀ ਪਹਿਲਾਂ ਜਿੰਨੇ ਵੀ ਹਮਲਾਵਰ ਆਉਂਦੇ ਸੀ, ਦਿੱਲੀ ਵਾਲੇ ਪਾਸੇ ਜਾਂਦੇ ਸੀ, ਉਹ ਪਹਿਲਾਂ ਪੰਜਾਬ ਹੀ ਅੱਗੇ ਆਉਂਦਾ ਸੀ ਅਤੇ ਇੱਥੇ ਉਹਨਾਂ ਵਿਰੁੱਧ ਲੜਨਾ ਜ਼ਰੂਰੀ ਸੀ ਅਤੇ ਲੜਾਈ ਲਈ ਵੀ ਮਰਦਾਂ ਦੀ ਬਹੁਤ ਜ਼ਰੂਰਤ ਸੀ। ਇਸ ਕਰਕੇ ਇਹਨਾਂ ਨੂੰ ਉਸ ਪੱਖ ਤੋਂ ਲਿਆ ਗਿਆ, ਖੁਸ਼ੀ ਮਨਾਈ ਗਈ। ਜਿਵੇਂ ਆਮ ਆਪਾਂ ਪਸ਼ੂਆਂ ਵਿੱਚ ਵੇਖਦੇ ਹਾਂ, ਜਿਹੜੇ ਸਾਡੇ ਕੋਲੇ ਦੁਧਾਰੂ ਪਸ਼ੂ ਨੇ, ਜਿਹਦੇ ਵਿੱਚ ਕੋਈ ਕੱਟੀ ਜਾਂ ਕੋਈ ਵੱਛੀ ਜਨਮ ਲੈਂਦੀ ਹੈ ਤਾਂ ਉਹਦੀ ਖੁਸ਼ੀ ਮਨਾਈ ਜਾਂਦੀ ਹੈ, ਅਤੇ ਜਿਹਦੇ ਵਿੱਚ ਜਿਹੜਾ ਮੇਲ ਕੋਈ ਕੱਟਾ ਜਾਂ ਕੋਈ ਵੱਛਾ ਪੈਦਾ ਹੁੰਦਾ ਤਾਂ ਉਹਨੂੰ ਇੰਨਾ ਚੰਗਾ ਨਹੀਂ ਸਮਝਿਆ ਜਾਂਦਾ। ਉਸ ਤੋਂ ਉਸ ਪੱਖ ਤੋਂ ਹੈ ਕਿਉਂਕਿ ਉਹਨੇ ਅੱਗੇ ਜਿਹੜਾ ਹੈਗਾ ਦੁੱਧ ਦੇਣਾ ਹੁੰਦਾ, ਉਹਦਾ ਉਸ ਤਰੀਕੇ ਨਾਲ ਵਾਧਾ ਹੁੰਦਾ। ਜੇ ਉਸ ਨਜ਼ਰੀਏ ਤੋਂ ਵੇਖੀਏ ਤਾਂ ਇਸ ਕਰਕੇ ਹੀ ਜਿਹੜੀ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ, ਜਾਂ ਜਿਹਦਾ ਪਹਿਲਾ ਵਿਆਹ ਹੁੰਦਾ ਸੀ ਉਹ ਵੀ ਅੱਗੇ ਉਤਪਤੀ ਦਾ ਸਾਧਨ ਬਣਦਾ ਸੀ, ਇਸ ਕਰਕੇ ਉਹਦੀ ਖੁਸ਼ੀ ਵੀ ਮਨਾਈ ਜਾਂਦੀ ਸੀ, ਇਹੀ ਪੱਖ ਲੱਗਦਾ। ਹੁਣ ਕੁੜੀਆਂ ਦੀ ਲੋਹੜੀ ਮਨਾਈ ਜਾਂਦੀ ਹੈ, ਉਹਦਾ ਇਹ ਇੱਕ ਸੰਕੇਤਕ ਪੱਖ ਹੈ ਕਿ ਅਸੀਂ ਮੁੰਡੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ ਰੱਖਦੇ, ਉਹਨੂੰ ਬਰਾਬਰ ਸਮਝਦੇ ਹਾਂ। ਇਹ ਵੀ ਇੱਕ ਚੰਗੀ ਪਰੰਪਰਾ ਹੈ। ਸੋ ਤੁਸੀਂ ਵੀ ਆਪਣੇ ਵਿਚਾਰ ਇਸ ਬਾਰੇ ਜ਼ਰੂਰ ਸਾਂਝੇ ਕਰਨੇ ਹੈ। ਸੋ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।